ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੀ ਵਾਈਫ ਦਾ ਤੀਆਂ ਦਾ ਪਹਿਲਾ ਸੰਧਾਰਾ।
ਲੈ ਵੀ ਹਰਸ਼, ਸਾਡੇ ਹਰਸ਼ ਜੀ ਬਹੁਤ ਫਿਟਨੈਸ ਤੇ ਨੇ ਅੱਜ ਕੱਲ੍ਹ। ਕੀ ਹਾਲ ਹੈ ਮੇਰੇ ਭਾਈ? ਪੂਰਾ ਫਿੱਟ ਹੋ ਗਿਆ।
ਵੀਡੀਓ ਨੂੰ ਲਾਈਕ ਕਰਕੇ ਐਂਡ 'ਚ ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ Allrounder Jatt ਨੂੰ।
ਹੈਲੋ, ਹੈਲੋ, ਸਤਿ ਸ਼੍ਰੀ ਅਕਾਲ। ਹਾਂ ਮਾਸੀ ਜੀ ਚੜ੍ਹਦੇ ਹੋਏ ਸਾਡੇ ਮਿਲ ਮਿਲਾਪ ਹੋ ਰਹੇ ਨੇ ਬਾਈ, ਦੇਖੋ। ਕਹਾਂ ਮਾਰਦਾ ਮੈਂ? ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਚਲੋ ਜੀ ਅੰਦਰ ਗੱਡੀ ਮੈਂ।
ਲਓ ਜੀ, ਸਾਰਿਆਂ ਨੂੰ ਮਿਲਣ ਤੋਂ ਬਾਅਦ ਅੰਦਰ ਨੂੰ ਚਾਲੇ ਪਾਉਂਦੇ ਹੋਏ ਆਪਾਂ ਇਹਨਾਂ ਨੂੰ ਹੁਣ ਪਿਲਾਉਂਦੇ ਹਾਂ ਬਈ ਪਹਿਲਾਂ ਜਾਂਦਿਆਂ ਨੂੰ ਪਾਣੀ, ਕਿਉਂਕਿ ਬਈ ਕੋਈ ਰਿਸ਼ਤੇਦਾਰ ਹੈ, ਸਭ ਤੋਂ ਪਹਿਲਾਂ ਪਾਣੀ ਪਿਲਾਓ। ਤੋਂ ਬਾਅਦ ਸਨੈਕਸ ਦੀ ਤਿਆਰੀ ਸੀ, ਨਾਲ ਸੀ ਜੂਸ।
ਦੇਖੋ ਸਾਡੀ ਬੇਬੇ ਨੇ ਕੱਲੀ ਨੇ ਵੈਸੇ ਖੋਲ ਪਾ ਰੱਖਿਆ ਸੈਂਡਵਿਚਾਂ ਦਾ, ਰੱਖ ਕੇ ਰੀਅਲ ਦਾ ਜੂਸ ਨਾਲ ਮਿਕਸ। ਬਾਕੀ ਅੰਦਰ ਖਾ ਰਹੇ ਨੇ ਬਈ ਰਿਸ਼ਤੇਦਾਰ ਨੇ ਜਿਹੜੇ। ਜਰਨੈਲ ਕੌਰ ਧਾਲੀਵਾਲ ਕੱਲੇ ਚੱਲਦੀ ਹੋਈ, ਕੋਈ ਫਿਕਰ ਫਾਕਾ ਨਹੀਂ, ਕੋਈ ਪਤਾ ਨਹੀਂ ਵੀਡੀਓ ਬਣ ਰਹੀ, ਆਪਣੇ ਟੌਰ ਨਾਲ ਖਾ ਰਹੀ ਹੈ। ਤਾਂ ਆ ਗਿਆ ਅੰਦਰ ਮਸਤ ਆ, ਤੁਹਾਡੇ ਸਾਹਮਣੇ ਦੀ ਗੱਲ ਆ, ਦੇਖ ਲਓ। ਲੁਕੀ ਨਹੀਂ। ਇਹ ਆ ਫੇਰ ਗਿਆ ਅੰਦਰ। ਆ ਲੈ ਵੀ ਮਿੱਤਰਾ, ਭਾਰੀ ਭਾਰੀ ਸਮਾਨ ਆ ਗਿਆ। ਪਰ ਇਹਨਾਂ ਨੂੰ ਕੱਲਿਆਂ ਜੱਫੀ ਪਾਉਣੀ ਪਊਗੀ। ਡਿੱਗੀ ਭਰੀ ਫਿਰਦਾ ਚੋਰ ਚੱਕ। ਇਹਨਾਂ ਦਾ ਪ੍ਰਾਹੁਣਾ ਘਿਓ ਵੱਧ ਖਾਂਦਾ, ਉਹਨਾਂ ਨੇ ਸਾਮਾਨ ਸਵੀਟ ਵਾਲਿਆਂ ਕਈ ਡੱਬੇ ਭੇਜਤੇ ਮੇਰੇ ਵਾਸਤੇ ਸਪੈਸ਼ਲ।
वाओ, मग्स लेके आए हो आप, इतने सुंदर सुंदर। ये किसके लिए है?
ये आपके लिए।
ये दूसरे वाला?
ये आपके लिए।
दोनों मेरे लिए। Thank you भैया, thank you.
ਸੁਖਵਿੰਦਰ ਕੌਰ ਸੁੱਖੀ ਮੇਰੀ ਭੂਆ ਨਾ ਛੰਨਾ ਜਿਹਾ ਪਾਉਂਦੀ ਹੋਈ। ਇੱਧਰ ਸਜਾਵਟਾਂ ਹੋ ਰਹੀਆਂ ਨੇ ਬਈ ਯਾਰਾਂ ਦੀ ਵਹੁਟੀ। ਆਏ ਹਾਏ, ਦੇਖੋ ਭਾਈ ਆਏ ਹੋਏ ਨੇ, ਕਿਵੇਂ ਫੱਟੇ ਚੱਕ ਰੱਖੇ ਨੇ। ਤੇ ਮਾਮੇ ਦਾ ਮੁੰਡਾ, ਇਹ ਚਾਚੇ ਦਾ ਮੁੰਡਾ। ਆਹ ਇੱਕ ਪੀਸ ਮੇਰੇ ਜੋਗਾ ਛੱਡਤਾ, ਕਹਿੰਦੀ ਤੂੰ ਖਾ ਲਈਂ। ਪਕੌੜੇ, ਇੱਧਰ ਵੀ ਪਕੌੜੇ ਬਾਈ ਪਨੀਰ ਵਾਲੇ, ਮਿਕਸ ਪਕੌੜੇ। ਓਏ ਹੋਏ ਹੋਏ, ਚ ਗਿਆ ਓਏ ਚ ਵੀ ਪਕੌੜੇ ਤਾਂ ਸ਼ਿਮਲਾ ਮਿਰਚ ਵਾਲੇ ਮੇਰਾ ਭਾਈ। ਇੱਧਰ ਮੇਰਾ ਭਾਈ ਚਾਹ ਹੁੰਦੀ ਆ।
ਠੀਕ।
ਆ ਲਓ ਬਾਈ, ਕੱਟਤਾ ਬਾਈ ਇਹਨਾਂ ਨੇ। ਆਹ ਕਿਆ ਚੀਜ਼ਾਂ ਨੇ।
IF ਵਿੱਚ ਪਕੌੜੇ ਗੋਲ ਗੋਲ ਜੇ ਘੁੰਮਦੇ ਹੋਏ, ਮੇਰਾ ਵੀ ਦਿਲ ਕਰਦਾ ਸਾਨੂੰ ਦੇਖ ਕੇ ਮੈਂ ਹਾਏ ਹਾਏ। ਲਓ ਜੀ, ਸਾਡੀ ਪਿਆਰੀ ਜਿਹੀ ਗੁੜੀਆ ਨੂੰ ਮੇਰੀ ਸੱਸ ਮਾਂ ਖਵਾਉਂਦੀ ਹੋਈ। ਆ ਪਿੱਛੇ ਮੇਰੀ ਇਹ ਵੀ ਬਈ ਸੱਸ ਮਾਂ ਵੱਜਦੀ ਆ। ਆ ਜਿਹੜੀ ਹੱਸ ਰਹੀ ਚਿੱਟੀ ਫਰਾਕ ਵਾਲੀ ਛੋਟੀ ਜਿਹੀ, ਦੇਖ ਲਓ। ਆਹ ਦੇਖੋ ਕਿਵੇਂ ਚਾਰ ਬਟਨ ਲਾਈ ਖਾ ਰਹੀ ਆ, ਟੌਰ ਨਾਲ ਬੈਠੀ। ਅੰਬਰ ਕਹਿੰਦੇ ਨੇ ਇਹਨੂੰ ਬਈ ਪਿਆਰ 'ਚ। ਇਹ ਸਾਡੇ ਸਾਸੂ ਮਾਂ ਜੀ ਨੇ, ਦੇਖੋ ਕਿਵੇਂ ਖਵਾ ਰਹੇ ਨੇ। ਇਹ ਸਾਡੇ ਸਾਲਾ ਸਾਹਿਬ ਬਿੱਲਾ ਜੀ, ਆਹ ਅੰਬਰ ਦੇ ਡੈਡੀ। ਆ ਗਈ ਆਪਣੀ ਵਾਰੀ।
ਦੇੜ ਮਚਾ ਰੱਖਿਆ, ਦੇੜ।
ਖਾਣੇ ਪੈਣੇ ਤੇ ਪਹਿਲਾਂ ਖਵਾਏ ਨਾ ਵੀ, ਫਿਰ ਤੈਨੂੰ ਪਤਾ ਪਹਿਲਾਂ ਪਲੇਟਾਂ ਭਰ ਕੇ ਜਾਣਗੇ, ਡੋਂਗੇ ਐਂ ਪਏ ਨੇ ਭਰੇ ਆਪਣੇ ਨੂੰ। ਆ ਜਾਓ ਮੇਰੇ ਮਿੱਤਰੋ, ਜਿਹਨੇ ਖਾਣੇ ਲੰਗ ਪਿੰਡ ਵਿੱਚ ਅੱਜ ਮਿੱਠੂ ਦੇ ਘਰਾਂ, ਯੂਟਿਊਬਰ Allrounder Jatt ਦੇ।
ਖੁੱਲ੍ਹੇ ਚੱਲ ਰਹੇ ਨੇ।
ਪਨੀਰ ਵਾਲੇ, ਪਾਲਕ ਵਾਲੇ।
ਖੁੱਲ੍ਹੇ ਚੱਲ ਰਹੇ ਨੇ ਭਾਈ, ਜਿਹਨੇ ਵੀ ਖਾਣੇ ਹੋਣ ਸਾਡੇ ਕੋਲ ਆ ਸਕਦੇ ਨੇ।
ਸ਼ਿਮਲਾ ਮਿਰਚ ਦੇ।
ਬਾਅਦ ਚ ਰੋਸ ਨਾ ਕਰਿਓ।
ਨਾਲ ਆਲੂ ਵਾਲੇ।
ਲੈ ਜੀ ਮਿੱਤਰੋ, ਫਰੂਟ ਖਾਂਦੇ ਹੋਏ ਦੁਪਹਿਰੇ ਨੂੰ ਆਪਾਂ ਨਾ, ਉਹ ਤੋਂ ਬਾਅਦ ਬਈ ਆ ਗਏ ਰੀਤੀ ਰਿਵਾਜਾਂ ਤੇ। ਆਹ ਦੇਖੋ ਪੀਪਾ ਕਿੰਨਾ ਸੋਹਣਾ ਬਈ ਜਿਹੜਾ ਨਾ ਲੱਡੂਆਂ ਦਾ ਭਰ ਕੇ ਆਇਆ। ਤੇ ਆਹ ਕਿੱਟ ਤਾਂ ਨਾ ਬਾਹਲੀ ਘੈਂਟ ਤੀ ਬਈ, ਛੱਡ ਦੋ ਗੱਲਾਂ, ਮੈਨੂੰ ਤਾਂ ਇਹ ਫੜਨ 'ਚ ਬੜੀ ਘੈਂਟ ਲੱਗੀ ਨਾ। ਮੇਕਅਪ ਦਾ ਸਮਾਨ ਸੀ ਇਹਦੇ ਵਿੱਚ ਸਾਰਾ। ਬਹੁਤ ਆਪਣੇ ਸਾਰੇ ਰਿਸ਼ਤੇਦਾਰ ਬੈਠੇ ਨੇ, ਤੁਹਾਨੂੰ ਪਤਾ ਨਾ, ਮਾਮੀਆਂ, ਚਾਚੀ, ਮਾਸੀ, ਚਾਚੀ ਬੈਠੇ ਨੇ ਨਾ, ਭੂਆ ਜੀ ਬੈਠੇ ਨੇ। ਇਹ ਸਾਰੇ ਤੁਹਾਨੂੰ ਪਤਾ ਇਕੱਠੇ ਹੁੰਦੇ ਹੁੰਦੇ ਨੇ ਪ੍ਰੋਗਰਾਮਾਂ 'ਤੇ, ਜ਼ਰੂਰੀ ਨੇ ਬਈ। ਇਹ ਜਸਪ੍ਰੀਤ ਦੀ ਮੰਮਾ ਵੱਲੋਂ ਜਸਪ੍ਰੀਤ ਨੂੰ ਗਿਫਟ ਦਿੱਤਾ ਗਿਆ ਡਾਇਮੰਡ ਦਾ। ਚਲੋ ਇਹਦੀ ਲੋੜ ਤਾਂ ਹੈ ਨਹੀਂ ਤੀ, ਚਲੋ ਅਗਲੇ ਨੇ ਆਪਣੇ ਬੇਟੇ ਨੂੰ, ਬੱਚੀ ਨੂੰ ਪਿਆਰ 'ਚ ਦਿੱਤਾ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ।
ਉਹ ਤੋਂ ਬਾਅਦ ਬਈ ਲੰਚ ਕਰਦੇ ਹੋਏ ਸਾਰੇ ਇਕੱਠੇ ਹੋ ਕੇ।
ਤੇ ਬਾਹਰ ਮਿੱਠਾ ਮਿੱਠਾ ਜਿਹਾ ਮੀਂਹ ਪੈਂਦਾ ਹੋਇਆ ਸੀ। ਤੇ ਉਸ ਤੋਂ ਬਾਅਦ ਮਨਪ੍ਰੀਤ ਸਿੰਘ ਆਸਟ੍ਰੇਲੀਆ, ਜਸਪ੍ਰੀਤ ਦਾ ਬ੍ਰਦਰ ਆ, ਵੀਡੀਓ ਕਾਲ ਤੇ ਚੱਲਦਾ ਹੋਇਆ। ਸਾਰੇ ਗੱਲਾਂ ਕਰ ਰਹੇ ਤੇ ਆਪਸ 'ਚ। ਚਲੋ ਇਹਨੇ ਵੀ ਸਾਰਿਆਂ ਨੇ ਗੱਲ ਕੀਤੀ ਹੈ ਨਾ, ਵਧੀਆ ਲੱਗਿਆ। ਤੇ ਸਾਰਿਆਂ ਦਾ ਬਾਈ ਮਾਹੌਲ ਬੜਾ ਘੈਂਟ ਸੀ, ਬਾਬਾ ਦੀ ਕਿਰਪਾ ਨਾਲ ਇੱਕ ਦੂਜੇ ਨਾਲ ਹੱਸ ਹੱਸ ਕੇ ਸਾਰਾ ਦਿਨ ਬੜਾ ਘੈਂਟ ਨਿਕਲਿਆ ਯਾਰ। ਆਹ ਦੇਖੋ ਸਾਰੇ ਕਿਵੇਂ ਬੈਠੇ ਨੇ। ਆਹ ਵੀਡੀਓ ਦਾ ਚਾਅ ਦੇਖੋ ਕਿਵੇਂ ਹੁੰਦਾ ਵੀ ਬਣ ਰਹੀ ਹੈ ਸਾਡੀ। ਪਤਾ ਸਾਰਿਆਂ ਨੂੰ ਵੀ ਵੀਡੀਓ ਬਣ ਰਹੀ ਆ।
ਹੋਰ ਕਿਵੇਂ ਆ ਸਿਹਤ? ਬਸ ਵਧੀਆ ਹੀ ਚਾਹੀਦਾ।
ਲੈ ਵੀ ਸਾਰੇ ਰਿਸ਼ਤੇਦਾਰ ਬੈਠੇ ਨੇ ਇਕੱਠੇ ਹੋਏ।
ਤੇਰੇ ਪਤਾ ਨਹੀਂ ਗਰਮੀ ਪੁੱਤ।
ਮਨਪ੍ਰੀਤ ਸਿੰਘ ਆਸਟ੍ਰੇਲੀਆ ਵੀਡੀਓ ਕਾਲ ਤੇ ਜੁੜਿਆ ਵਾ।
ਉਰੇ ਤਾਂ ਗਰਮੀ ਹੱਦ ਤੋਂ ਵਧੀਆ ਹੋ ਰਹੀ ਹੈ। ਠੀਕ ਹੈ।
ਵਾਰਦਾਤ ਹੁੰਦੀ ਹੋਈ ਆਪਸ 'ਚ ਗੱਲਾਂ ਬਾਤਾਂ ਦੀਆਂ ਇਹਨਾਂ ਦੀ।
ਆਓ ਨੂੰ ਦੇ
ਕਿਆ?
ਖਾਲੀ ਤੋਂ ਆਇਆ ਨਾ, ਕੋਈ ਗੱਲ ਨਹੀਂ।
ਇਹਦੀ ਕਿਆ ਉਹ ਹੈ?
ਮਿੰਟ, ਉਹਦੇ ਵਿੱਚ ਪੈਸੇ ਫਸ ਗਏ, ਕੋਈ ਗੱਲ ਨਹੀਂ।
ਲੋ ਵੀ ਜਸਪ੍ਰੀਤ ਨੇ ਆਹ ਛੋਟੀਆਂ ਜਿਹੀਆਂ ਪਿਆਰੀਆਂ ਜਿਹੀਆਂ ਬੱਚੀਆਂ ਜਿਵੇਂ ਤੀਆਂ, ਇਹਨਾਂ ਨੂੰ ਫਿਰ ਤੀਆਂ ਦਾ ਇੱਕ ਗਿਫਟ ਦਿੱਤਾ। ਆਹ ਦੇਖੋ, ਦੋਹਾਂ ਨੂੰ ਗਿਫਟ ਦੇਤੇ, ਨਾਲ ਸ਼ਗਨਾਂ ਦੇ ਕਾਰਡ ਦੇਤੇ, ਖੁਸ਼ ਹੋ ਗਈਆਂ। ਚਲੋ ਬਣਦਾ ਵੀ ਹੈ ਯਾਰ, ਬੱਚੇ ਤੁਹਾਨੂੰ ਪਤਾ ਗਿਫਟਾਂ ਨਾਲ ਹੀ ਖੁਸ਼ ਹੁੰਦੇ ਨੇ। ਬੱਚੇ ਖੁਸ਼ ਨੇ, ਪਰਮਾਤਮਾ ਖੁਸ਼ ਹੁੰਦਾ ਨਾ। ਬੱਚਿਆਂ 'ਚ ਯਾਰ ਕਹਿੰਦੇ ਪਰਮਾਤਮਾ ਵੱਸਦਾ, ਰੱਬ ਦਾ ਰੂਪ ਹੁੰਦੇ ਨੇ। ਆਪਾਂ ਨੇ ਮਾਰਤੀ ਐਂਟਰੀ ਆ, ਦੇਖੋ ਸਮਾਈਲ ਰਹਿੰਦੀ ਹੈ, ਵਾਹਿਗੁਰੂ ਦੀ ਕਿਰਪਾ ਆਪਣੇ ਚਿਹਰੇ ਤੇ, ਤੁਹਾਨੂੰ ਪਤਾ। ਬੰਦਾ ਕਹਿੰਦਾ ਉਹੀ ਆ, ਜਿਹੋ ਜਿਹਾ ਮਰਜ਼ੀ ਟਾਈਮ ਹੋ ਜੇ, ਜੇ ਤਾਂ ਰਿਸ਼ਤੇਦਾਰ ਆਵੇ ਤਾਂ ਬੰਦਾ ਦਾ ਖਾਣ ਪੀਣ 'ਚ ਬਾਹਲਾ ਬਿਜੀ ਤਾਂ ਨਾ, ਫਿਰ ਤਾਂ ਖੁਸ਼ ਰਹਿੰਦੇ, ਆਪਾਂ ਤਾਂ ਵੈਸੇ ਵੀ ਖੁਸ਼ ਰਹਿੰਦੇ ਹਾਂ। ਕਹਿੰਦਾ ਜਿਹੋ ਜਿਹੇ ਮਰਜ਼ੀ ਹਾਲਾਤ ਹੋਣ, ਹਮੇਸ਼ਾ ਖੁਸ਼ ਰਹੋ ਯਾਰ, ਪਰਮਾਤਮਾ ਕਹਿੰਦਾ। ਆਹ ਦੇਖੋ ਗਿਫਟ ਦੇਖੋ ਉਹਨਾਂ ਦੇ ਕਿੰਨੇ ਪਿਆਰੇ, ਕਿਵੇਂ ਖੁਸ਼ ਹੁੰਦੀਆਂ ਹੁੰਦੀਆਂ। ਉਹ ਕਹਿੰਦੀ ਮੇਰੇ ਆਪਣੇ ਡੈਡੀ ਦੇ ਕੋਲੋਂ। ਆਹ ਦੇਖ।
ਮੈਂ ਤਾਂ ਗਿਫਟ ਦਾ ਉਹ ਹੋ ਰਿਹਾ ਵੀ ਜਾਣਾ ਨਹੀਂ ਕਹਿੰਦੀ। ਚਲ ਆਉਂਦੀ ਬੈਠ, ਟਾਈਮ। ਚੱਲ ਠੀਕ ਹੈ, ਚਲੋ ਠੀਕ ਹੈ। ਅੱਛਾ ਭੈਣ ਜੀ, ਠੀਕ ਹੈ। ਅੱਛਾ ਜੀ, ਸਾਰੇ ਸਤਿ ਸ਼੍ਰੀ ਅਕਾਲ। ਆਇਓ ਫਿਰ ਗੇੜਾ ਮਾਰਿਓ। ਹਾਂ, ਠੀਕ ਹੈ ਬੀਬੀ, ਫਿਰ ਆਇਓ। ਹਾਂ,
ਲਓ ਜੀ, ਫਿਰ ਜਾਣ ਦੀਆਂ ਤਿਆਰੀਆਂ। ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਭ ਤੋਂ ਜ਼ਰੂਰੀ ਆ। ਇਹ ਚੱਲੇ, ਅਗਲੀ ਵੀਡੀਓ 'ਚ ਮਿਲਦੇ ਆ ਬਾਈ ਕੱਲ੍ਹ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਓ।